ਹਾਂਜੀ ਮਿੱਤਰੋ, ਆਪਣੇ ਇੱਕ ਮਿੱਤਰ ਨੇ ਕੋਠੇ 'ਤੇ ਲਾਤੀ ਸਬਜ਼ੀ। ਕੋਠੀ 'ਤੇ ਨਵੀਂ ਕੋਠੀ ਪਾਈ ਹੈ ਅਤੇ ਉਹਦੇ ਉੱਪਰ ਆਹ ਟੈਂਕੀਆਂ ਵੱਢ ਕੇ ਪੁਰਾਣੀਆਂ ਲਿਆ ਕੇ ਕਬਾੜੀਏ ਤੋਂ, ਵਾਟਰ ਬਾਕਸ ਦੇ ਕੋਲੇ ਹੈ, ਪਿੰਡ ਭੈਣੀ ਮਹਿਰਾਜ, ਨਿੱਕੇ ਮਾਨ ਨੇ। ਆਹ ਦੇਖੋ, ਕੱਦੂ ਦੀਆਂ ਬੱਲਾਂ ਨੇ ਅਤੇ ਗੰਢੇ ਲਾਏ ਹੋਏ ਨੇ। ਆਹ ਕਬਾੜੀਏ ਤੋਂ ਟੈਂਕੀਆਂ ਲੈ ਕੇ ਪੁਰਾਣੀਆਂ ਥੱਲੋਂ ਥੱਲੋਂ ਵੱਢ ਕੇ ਉਹਨੇ, ਆਹ ਦੇਖੋ ਕਿੰਨੇ ਸੋਹਣੇ ਫੁੱਲ ਚੱਕੇ ਹੋਏ ਨੇ, ਕੱਦੂਆਂ ਦੀਆਂ ਬੱਲਾਂ ਨੇ। ਹੋਰ ਵੀ ਤੁਹਾਨੂੰ ਸਾਰਾ ਦਿਖਾਉਂਦੇ ਹਾਂ। ਅਤੇ ਵਧੀਆ ਉਪਰਾਲਾ, ਘਰੇ ਬੱਚੇ ਬੁੱਚੇ ਇਹਨਾਂ ਨੂੰ ਪਾਲੀ ਜਾਂਦੇ ਨੇ। ਗੰਢੇ ਨੇ, ਜਦੋਂ ਮਰਜ਼ੀ ਪੱਟ ਕੇ ਚਟਨੀ ਬਣਾਓ। ਵਿੱਚ ਕਰੇਲੇ ਦੀਆਂ ਬੱਲਾਂ ਨੇ, ਆਹ ਦੇਖ ਸਕਦੇ ਹੋ ਤੁਸੀਂ। ਉੱਪਰ ਕੋਠੇ ਦੇ ਉੱਤੇ ਜਮਾਂ ਦੂਜੀ ਮੰਜ਼ਿਲ 'ਤੇ ਇਹ 'ਚ ਵੀ ਗੰਢੇ ਨੇ। ਹੋਰ ਵੀ ਤੁਹਾਨੂੰ ਦਿਖਾਉਂਦੇ ਹਾਂ। ਆਹ ਗਵਾਰੀ ਹੈ, ਇਹ ਥੋੜ੍ਹੀ ਵਿਰਲੀ ਹੈ, ਇਹ ਗਵਾਰੀ ਲਾ ਰੱਖੀ ਹੈ। ਹੁਣ ਆਪਾਂ ਥੋੜ੍ਹਾ ਜਿਹਾ ਉੱਪਰਲੇ ਪੋਰਸ਼ਨ 'ਤੇ ਚੱਲਦੇ ਹਾਂ। ਉਹ ਪਿਆ ਇਹ ਜਿਹੜੇ ਸੀਮੈਂਟ ਵਾਲੇ ਗੱਟੇ ਸੀ, ਇਹਨੇ ਦੂਹਰੇ ਤੀਹਰੇ ਕਰਕੇ ਸਾਰੇ ਉਹਨਾਂ ਦੇ ਵਿੱਚ ਮਿੱਟੀ ਭਰ ਕੇ, ਥੋੜ੍ਹਾ ਜਿਹਾ ਰੂੜੀ ਦਾ ਰੇਹ ਲਾ ਕੇ, ਆਹ ਦੇਖ ਲਓ ਕਿੰਨੇ ਵਧੀਆ ਨੇ। ਮੈਨੂੰ ਆਖਿਆ ਵੀ ਥੋੜ੍ਹਾ ਜਿਹਾ ਉੱਪਰੋਂ ਚੱਕ ਕੇ ਨਾ ਇਹਨੂੰ ਥੱਲੇ ਧਰ ਛੱਤ 'ਤੇ। ਇਹਨੇ ਉਹ ਜਿਹੜਾ ਬਾਦਰਾ ਜਿਹਾ ਬਣਾਇਆ ਹੁੰਦਾ ਜੰਗਲਾ, ਉਹਦੇ ਉੱਪਰ ਰੱਖਿਆ ਵੀ ਹਵਾ ਨਾਲ ਮੈਂ ਕਿਹਾ ਇਹਦੀਆਂ ਜੜ੍ਹਾਂ ਹਿੱਲ ਜਾਣਗੀਆਂ। ਅਤੇ ਇਹ ਕਹਿੰਦਾ ਵੀ ਚਲੋ ਆਪਾਂ ਚੱਕ ਕੇ ਥੱਲੇ ਧਰ ਦਾਂਗੇ। ਹਵਾ ਨਾਲ ਜਦੋਂ ਜੜ੍ਹਾਂ ਜ਼ਿਆਦਾ ਹਿੱਲਦੀਆਂ ਨੇ, ਫਿਰ ਉਹ ਸਟਰੈਸ ਦੇ ਵਿੱਚ ਆ ਜਾਂਦੇ ਨੇ ਪੌਦੇ। ਆਹ ਦੇਖ ਸਕਦੇ ਹੋ ਕਿੰਨੇ ਵਧੀਆ ਨੇ ਇਹ। ਹੋਰ 2, 4, 10 ਦਿਨਾਂ 'ਚ ਵਧੀਆ ਬੂਟੇ ਤਗੜੇ ਹੋ ਜਾਣਗੇ। ਬਹੁਤ ਵਧੀਆ ਉਪਰਾਲਾ ਵੀਰ ਦਾ, ਨਾਲੇ ਬੱਚੇ ਖੁਸ਼ ਹੁੰਦੇ ਨੇ ਪਾਣੀ ਪੂਣੀ ਲਾਉਣ ਲੱਗੇ। ਅਤੇ ਆਹ ਦੇਖ ਸਕਦੇ ਹੋ ਫੁੱਲ ਚੱਕੀ ਖੜ੍ਹੀਆਂ ਨੇ, ਸ਼ਿਮਲਾ ਮਿਰਚਾਂ ਵੀ, ਬੈਂਗਣੀ ਵੀ ਹੈ, ਕਰੇਲੇ ਵੀ ਨੇ। ਆਹ ਦੇਖ ਸਕਦੇ ਹੋ ਟਮਾਟਰ ਵੀ ਲੱਗੇ ਹੋਏ ਨੇ, ਉਹ ਵੀ ਦਿਖਾਉਂਦੇ ਹਾਂ ਤੁਹਾਨੂੰ। ਸ਼ਿਮਲਾ ਮਿਰਚ ਆ ਗਈ, ਚੌਲੇ, ਵਿੱਚ ਹੀ ਮਿਰਚਾਂ, ਸਾਰਾ ਕੁਛ ਲਾਇਆ ਹੋਇਆ ਬਾਈ ਨੇ। ਅਤੇ ਆਹ ਦੇਖਿਓ ਹੁਣ ਤੁਸੀਂ, ਟਮਾਟਰ ਵੀ ਦਿਖਾਉਣਾ ਤੁਹਾਨੂੰ ਮੈਂ, ਲੱਗੇ ਹੋਏ ਨੇ। ਬਸ ਹੁਣ ਤਕਰੀਬਨ ਸਾਰੀਆਂ ਸਬਜ਼ੀਆਂ ਨੇ ਫੁੱਲ ਚੱਕ ਲਏ ਨੇ ਅਤੇ ਇਹਦੇ ਫਲ ਬਣ ਜਾਣਗੇ। ਆਹ ਦੇਖੋ ਕਿੰਨੇ ਤੰਦਰੁਸਤ ਬੂਟੇ ਨੇ, ਵਧੀਆ ਕਾਲੇ ਸ਼ਾਹ। ਆਹ ਬੈਂਗਣੀ ਆ ਗਈ, ਆਹ ਟਮਾਟਰ ਆ ਗਿਆ, ਟਮਾਟਰ ਲੱਗੇ ਹੋਏ ਨੇ। ਇਹ 'ਚ ਇਕੱਲੀ ਰੂੜੀ ਪਾਈ ਹੈ, ਕੋਈ ਸਪਰੇਅ ਸਪਰੂ ਨਹੀਂ ਹੁੰਦੀ ਇੱਥੇ। ਹਾਂ, ਦੇਖ ਸਕਦੇ ਹੋ ਹਰੇ ਭਰੇ ਪੂਰੇ ਫੁੱਲ ਚੱਕੇ ਹੋਏ ਨੇ।
ਆਪਾਂ ਘਰ ਦੀ ਛੱਤ ਦੇ ਉੱਤੇ ਲਾ ਸਕਦੇ ਹਾਂ ਮਿਰਚਾਂ, ਸ਼ਿਮਲਾ ਮਿਰਚ, ਟਮਾਟਰ ਜਾਂ ਹੋਰ ਵੀ ਚੱਪਣ ਕੱਦੂ ਦੀਆਂ ਵੇਲਾਂ। ਇਹਦੇ ਵਿੱਚ ਤਾਂ ਇੱਥੇ ਧਨੀਆ ਲਾਉਣਾ ਕਹਿੰਦਾ, ਹਜੇ ਰੇਤਾ ਪਾ ਰੱਖਿਆ। ਅਤੇ ਆਹ ਦੇਖੋ ਭਿੰਡੀ ਹੈ, ਇਹ ਭਿੰਡੀ 6-7 ਦਿਨਾਂ ਦੀ ਹੈ ਹਜੇ, ਹੁਣ ਇਹਨੇ ਵੱਧ ਕੇ ਵਧੀਆ ਬਣ ਜਾਣਾ। ਇੱਥੇ ਧਨੀਆ ਲਾਊਗਾ, ਇਹ 'ਚ ਰੇਤਾ ਰੂਤਾ ਪਾ ਰੱਖਿਆ, ਲਾਇਆ ਹੋਇਆ ਬਸ, ਹਾਂ ਉੱਗਿਆ ਨਹੀਂ ਹਜੇ। ਘਰੋਂ ਹੀ ਤੋੜ ਕੇ ਸਬਜ਼ੀ ਬਣ ਜਾਂਦੀ ਹੈ। ਆਹ ਦੇਖੋ, ਬਹੁਤ ਵਧੀਆ ਤਰੀਕੇ ਨਾਲ ਬਾਈ ਨੇ ਸਜਾ ਰੱਖਿਆ ਸਮਾਨ ਸਾਰਾ। ਇਹ ਆਹ ਦੇਖੋ, ਆਹ ਖੜ੍ਹਾ ਨਿੱਕਾ ਮਾਨ, ਭੈਣੀ ਮਹਿਰਾਜ ਪਿੰਡ ਹੈ ਇਹਦਾ। ਇਹ ਨਵੇਂ ਨਵੇਂ ਕੰਮ ਕਰਦਾ ਇਹ ਮੁੰਡਾ। ਆਹ ਦੇਖ ਸਕਦੇ ਹੋ। ਜੇ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰ ਦਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।